ਰਾਜਪੁਰਾ ਦੇ ਸਰਕਾਰੀ ਹਸਪਤਾਲ ਵਿੱਚ ਦਾ ਰਾਜਪੁਰਾ ਪ੍ਰੈਸ ਕਲੱਬ ਦੇ ਪ੍ਰਧਾਨ ਡੀਐਸ ਕੱਕੜ ਅਤੇ ਚੇਅਰਮੈਨ ਦੀਪਕ ਅਰੋੜਾ ਦੀ ਅਗਵਾਈ ਹੇਠ ਪ੍ਰੈਸ ਕਲੱਬ ਦੇ ਸਮੂਹ ਮੈਂਬਰਾਂ ਨੇ ਪੰਜਾਬ ਸਰਕਾਰ ਵੱਲੋਂ ਚਲਾਈ ਯੋਜਨਾ ਅਨੁਸਾਰ ਦਾ ਰਾਜਪੁਰਾ ਪ੍ਰੈਸ ਕਲੱਬ ਨੇ ਨਿਕਸ਼ੇ ਮਿੱਤਰ ਬਣ ਕੇ ਟੀਬੀ ਦੇ ਸੱਤ ਮਰੀਜ਼ਾਂ ਨੂੰ ਗੋਦ ਲੈਂਦੇ ਹੋਏ ਟੀਬੀ ਦੇ ਮਰੀਜ਼ਾਂ ਨੂੰ ਰਾਸ਼ਨ ਵੰਡਿਆ ਅਤੇ ਨਾਲ ਹੀ ਉਹਨਾਂ ਨੂੰ ਅਗਲੇ ਸੱਤ ਮਹੀਨੇ ਲਈ ਰਾਸ਼ਨ ਦੇਣ ਦੀ ਜ਼ਿੰਮੇਵਾਰੀ ਲਈ।
ਇਸ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਥੋੜ੍ਹਾ ਜਿਹਾ।
ਮੈਂ ਡਾਕਟਰ ਪਰਵਿੰਦਰ, ਮੈਂ ਸਿਵਲ ਹਸਪੀਟਲ ਰਾਜਪੁਰਾ ਵਿੱਚ ਜਨਰਲ ਫਿਜ਼ੀਸ਼ੀਅਨ ਅਤੇ ਚੈਸਟ ਸਪੈਸ਼ਲਿਸਟ ਹਾਂ। ਅੱਜ ਦਾ ਜਿਹੜਾ ਕੈਂਪ ਪ੍ਰੈਸ ਕਲੱਬ ਵੱਲੋਂ ਲਾਇਆ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਅਤੇ ਮੈਂ ਚਾਹਾਂਗਾ ਕਿ ਹੋਰ ਵੀ ਐਨ ਜੀ ਓਜ਼ ਅਤੇ ਇੰਡੀਵਿਜੂਅਲ ਲੈਵਲ 'ਤੇ ਲੋਕ ਅੱਗੇ ਆਉਣ ਅਤੇ ਨਿਕਸ਼ੇ ਮਿੱਤਰ ਬਣਨ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜਿਹਦੇ ਵਿੱਚ ਆਪਾਂ ਟੀ ਬੀ ਪੇਸ਼ੈਂਟਸ ਨੂੰ ਫੂਡ ਬਾਸਕਟਸ ਪ੍ਰੋਵਾਈਡ ਕਰਦੇ ਹਾਂ। ਅਸੀਂ ਏ ਪੀ ਜੈਨ ਸਿਵਲ ਹਸਪੀਟਲ ਵਿੱਚ ਜਿਹੜੀ ਟੀ ਬੀ ਦੀ ਸਪੂਟਮ ਦਾ ਜਿਹੜਾ ਟੈਸਟ ਹੈ, ਉਹ ਫ੍ਰੀ ਕਰ ਰਹੇ ਹਾਂ ਅਤੇ ਇੱਕ ਵਾਰੀ ਜਦੋਂ ਅਸੀਂ ਡਾਇਗਨੋਸ ਕਰ ਲੈਂਦੇ ਹਾਂ ਕਿ ਹਾਂ, ਪੇਸ਼ੈਂਟ ਨੂੰ ਟੀ ਬੀ ਹੈ, ਉਸ ਤੋਂ ਬਾਅਦ ਉਹਨੂੰ ਜਿਹੜੀ ਟੀ ਬੀ ਦੀ ਦਵਾਈ ਦਾ ਜਿਹੜਾ ਕੋਰਸ ਹੈ, ਉਹ ਛੇ ਮਹੀਨੇ ਉਹਨੂੰ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਉਹਨੂੰ ਬਾਰ-ਬਾਰ ਸਿਵਲ ਹਸਪੀਟਲ ਆਉਣ ਦੀ ਲੋੜ ਨਹੀਂ ਪੈਂਦੀ। ਆਧਾਰ ਕਾਰਡ ਨਾਲ ਇੱਕ ਵਾਰੀ ਇੱਥੇ ਕਾਰਡ ਬਣ ਜਾਂਦਾ। ਜਿੱਥੇ ਦਾ ਵੀ ਪੇਸ਼ੈਂਟ ਰਹਿਣ ਵਾਲਾ ਹੈ, ਉੱਥੇ ਆਸ਼ਾ ਵਰਕਰ ਉਹਨੂੰ ਦਵਾਈ ਮੁਫਤ ਨੇੜੇ ਤੋਂ ਨੇੜੇ ਦੇ ਦੇ ਦਿੰਦੀ ਹੈ। ਹਸਪੀਟਲ ਵੀ ਬਾਰ-ਬਾਰ ਨਹੀਂ ਆਉਣਾ ਪੈਂਦਾ। ਹਾਂ, ਜੇਕਰ ਟੀ ਬੀ ਦੀ ਦਵਾਈ ਨਾਲ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਹੀ ਪੇਸ਼ੈਂਟ ਸਾਡੇ ਕੋਲ ਆਉਂਦਾ। ਤੋ ਬਹੁਤ ਹੀ ਵਧੀਆ ਸਰਕਾਰ ਦਾ ਇਹ ਪ੍ਰੋਗਰਾਮ ਕਾਫੀ ਪਹਿਲਾਂ ਤੋਂ ਚੱਲ ਰਿਹਾ ਐਂਡ ਇਹ ਟੀ ਬੀ ਜਿਹੜੀ ਹੈ, ਪੂਰੀ ਪ੍ਰੋਪਰ ਟਰੀਟੇਬਲ ਡਿਜ਼ੀਜ਼ ਹੈ। ਬਸ ਇਹੀ ਹੈ ਵੀ ਟਾਈਮ ਸਿਰ ਡਿਟੈਕਟ ਹੋਏ ਅਤੇ ਪੇਸ਼ੈਂਟ ਟਾਈਮ ਸਿਰ ਆ ਕੇ ਦਿਖਾਏ ਤਾਂ ਯੂਜੂਅਲੀ ਸਾਰੇ ਪੇਸ਼ੈਂਟ ਟਰੀਟ ਹੋ ਜਾਂਦੇ ਹੈ। ਕੋਈ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਸੋ ਟਾਈਮਲੀ ਟਰੀਟਮੈਂਟ ਬਹੁਤ ਜ਼ਰੂਰੀ ਹੈ ਔਰ ਟਾਈਮਲੀ ਡਾਇਗਨੋਸ ਬਣ ਜਾਣਾ ਚਾਹੀਦਾ ਇਹਦੇ ਵਿੱਚ।
ਇਹਦਾ ਫੈਲਣ ਦਾ ਕਿੰਨਾ ਡਰ ਰਹਿੰਦਾ?
ਦੇਖੋ, ਇਹ ਇਹਦੇ ਵਿੱਚ ਡਿਪੈਂਡ ਕਰਦਾ ਵੀ ਕਿ ਜਿਹੜੀ ਪੇਸ਼ੈਂਟ ਜਿਹਨੇ ਫੈਲਾਣੀ ਹੈ, ਉਹਨੂੰ ਕਿੰਨੀ ਜ਼ਿਆਦਾ ਟੀ ਬੀ ਵਧੀ ਹੋਈ ਹੈ, ਉਹਦਾ ਜਿਹੜਾ ਬੈਸਿਲਾਈ ਲੋਡ ਹੈ, ਉਹਦੇ ਬਲਗਮ ਦੇ ਵਿੱਚ ਟੀ ਬੀ ਕੀਟਾਣੂ ਕਿੰਨੇ ਜ਼ਿਆਦਾ ਹੈ। ਇੱਕ ਪੇਸ਼ੈਂਟ ਹੈ ਜਿਹਦੇ ਜਿਹਨੂੰ ਟੀ ਬੀ ਆਪ ਦੀ ਜਿਹੜੀ ਉਹਨੂੰ ਟੀ ਬੀ ਹੈ, ਉਹ ਕਾਫੀ ਘੱਟ ਹੈ, ਉਹਦੇ ਫੈਲਾਉਣ ਦੇ ਜਿਹੜੇ ਚਾਂਸਸ ਹੈ ਉਹ ਘੱਟ ਹੋਣਗੇ। ਹੁਣ ਜਿਹਨੂੰ ਆਪ ਨੂੰ ਬਹੁਤ ਜ਼ਿਆਦਾ ਹੈ, ਜਿਹਦੇ ਲੰਗਸ ਦੇ ਵਿੱਚ ਕਾਫੀ ਜ਼ਿਆਦਾ ਇਨਵੋਲਵਮੈਂਟ ਹੈ, ਜਿਹਦੇ ਸਪੂਟਮ ਦੇ ਵਿੱਚ ਜਿਹਦੇ ਬੈਸਿਲਾ ਕੰਟੈਂਟ ਜ਼ਿਆਦਾ ਹੈ, ਉਹ ਜ਼ਿਆਦਾ ਫੈਲਾਏਗਾ। ਜਿਹਦਾ ਪੋਸੀਬੈਸਿਲਰੀ ਡਿਜ਼ੀਜ਼ ਹੈ, ਜਿੱਥੇ ਬੈਸਿਲਾਈ ਕੰਟੈਂਟ ਕਾਫੀ ਘੱਟ ਹੈ, ਉਹਦੇ ਫੈਲਣ ਦੇ ਚਾਂਸਸ ਘੱਟ ਹੋਣਗੇ।
ਸਰ, ਇਹਦੇ ਕੋਈ ਇਹ ਵੀ ਹੁੰਦਾ ਵੀ ਪੇਸ਼ੈਂਟ ਕਿੰਨਾ ਟਾਈਮ ਦਵਾਈ ਖਾਏ ਕਿ ਉਹਦਾ ਫੈਲਣ ਦੀ ਸ਼ਮਤਾ ਘੱਟ ਜਾਂਦੀ ਹੈ?
ਹਾਂ, ਸੋ ਆਪਾਂ ਇਸੇ ਚੀਜ਼ 'ਤੇ ਆਵਾਂਗੇ। ਇੱਕ ਵਾਰ ਜਦੋਂ ਆਪਾਂ ਦਵਾਈ ਸ਼ੁਰੂ ਕਰਤੀ ਤਾਂ ਯੂਜੂਅਲੀ ਅਸੀਂ ਇਹ ਦੇਖਿਆ ਵੀ ਦੋ ਤੋਂ ਤਿੰਨ ਹਫ਼ਤੇ ਬਾਅਦ ਜਿਹੜਾ ਸਾਡਾ ਸਪੂਟਮ ਦਾ ਟੈਸਟ ਹੈ, ਜੋ ਕਿ ਪਹਿਲਾਂ ਪੋਜ਼ੀਟਿਵ ਆਇਆ ਹੁੰਦਾ, ਉਹ ਬਾਅਦ 'ਚ ਨੈਗੇਟਿਵ ਹੋ ਜਾਂਦਾ। ਇਹਨੂੰ ਆਪਾਂ ਸਿਰੋ ਕਨਵਰਜਨ ਕਹਿੰਦੇ ਹਾਂ, ਠੀਕ ਹੈ। ਤਾਂ ਦੋ ਤੋਂ ਤਿੰਨ ਹਫ਼ਤੇ ਬਾਅਦ ਜਦੋਂ ਦਵਾਈ ਚੱਲ ਰਹੀ ਹੈ ਤਾਂ ਉਹ ਪੇਸ਼ੈਂਟ ਟੀ ਬੀ ਨਹੀਂ ਫੈਲਾ ਸਕਦਾ ਅੱਗੇ। ਸੋ ਉਸ ਤੋਂ ਬਾਅਦ ਅਸੀਂ ਮਤਲਬ ਉਹ ਪੇਸ਼ੈਂਟ ਫੈਲਾਉਣ ਦੀ ਸ਼ਮਤਾ ਨਹੀਂ ਰੱਖਦਾ, ਤਾਂ ਇਸ ਕਰਕੇ ਬਹੁਤਾ ਪ- ਡਰਨ ਦੀ ਲੋੜ ਨਹੀਂ ਹੁੰਦੀ ਉਸ ਪੇਸ਼ੈਂਟ ਤੋਂ। ਪਹਿਲੇ ਦੋ ਤਿੰਨ ਹਫਤੇ ਇੱਕ ਵਾਰ ਜਦੋਂ ਦਵਾਈ ਚੱਲ ਜਾਂਦੀ ਹੈ, ਫਿਰ ਉਹ ਨਹੀਂ ਫੈਲਾਏਗਾ।
ਟੀਬੀ ਪੇਸ਼ੈਂਟ ਨੂੰ ਮਾਸਕ ਪਾ ਕੇ ਰੱਖਣਾ ਚਾਹੀਦਾ?
ਬਿਲਕੁਲ, ਜੇ ਉਹਨੂੰ ਫੇਫੜਿਆਂ ਦੀ ਟੀਬੀ ਹੈ ਅਤੇ ਉਹਦੇ ਬਲਗਮ ਦੇ ਵਿੱਚ ਕੀਟਾਣੂ ਆਇਆ, ਤਾਂ ਅਸੀਂ ਐਡਵਾਈਸ ਕਰਦੇ ਹਾਂ ਵੀ ਉਹ ਘਰੇ ਵੀ ਮਾਸਕ ਪਾ ਕੇ ਰੱਖੇ, ਤਾਂ ਕਿ ਉਹਦੇ ਘਰੇ ਉਹ ਬਾਕੀ ਬਾਕੀ ਜਿਹੜੇ ਉਹਦੇ ਮੈਂਬਰਸ ਹੈਗੇ ਹੈ, ਉਹਨਾਂ ਨੂੰ ਟੀਬੀ ਨਾ ਫੈਲਾਏ ਅਤੇ ਬਾਕੀ ਲੋਕਾਂ ਨੂੰ ਜਿਨ੍ਹਾਂ ਨਾਲ ਉਹ ਵੈਸੇ ਵਿਚਰ ਰਿਹਾ, ਉਹਨਾਂ ਨੂੰ ਵੀ ਟੀਬੀ ਨਾ ਫੈਲੇ।
Thanks ਕਰਦੇ ਹਾਂ ਇੱਕ ਵਾਰੀ।
ਮੈਡਮ, ਅੱਜ ਕੈਂਪ ਲਗਾਇਆ ਗਿਆ ਟੀਬੀ ਪੇਸ਼ੈਂਟ ਲਈ, ਕੀ ਕਹਿਣਾ ਚਾਹੋਗੇ ਪ੍ਰੈਸ ਕਲੱਬ?
ਮੇਰਾ ਨਾਮ ਡਾਕਟਰ ਅਮਨਦੀਪ ਕੌਰ ਹੈ ਤੇ ਮੈਂ ਮੈਡੀਕਲ ਆਫੀਸਰ ਹਾਂ ਏਪੀ ਜੈਨ ਸਿਵਲ ਹਸਪੀਟਲ ਵਿੱਚ। ਅੱਜ ਪ੍ਰੈਸ ਕਲੱਬ ਰਾਜਪੁਰਾ ਦੀ ਤਰਫ ਤੋਂ ਫ੍ਰੀ ਫੂਡ ਬਾਸਕਟਸ ਅਰੇਂਜ ਕੀਤੀ ਗਈਆਂ ਇੱਥੇ ਟੀਬੀ ਪੇਸ਼ੈਂਟਸ ਲਈ, ਜੋ ਕਿ ਬਹੁਤ ਹੀ ਐਪਰੀਸ਼ੀਏਬਲ ਟਾਸਕ ਹੈ। ਇਹ ਜਿਹੜਾ ਟਾਸਕ ਹੈ, ਇੱਕ ਪ੍ਰੇਜ਼ ਡਿਜ਼ਰਵ ਕਰਦਾ ਹੈ। ਇਹਦੇ ਨਾਲ ਬਸ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਟੀਬੀ ਦੇ ਪੇਸ਼ੈਂਟਸ ਹੈ, ਆਪਾਂ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਡਿਸਕ੍ਰਿਮੀਨੇਸ਼ਨ ਨਹੀਂ ਕਰਨੀ। ਜੋ ਟੀਬੀ ਉਹ ਕਿਉਰੇਬਲ ਹੈ, ਉਹਦੀ ਮੈਡੀਸਿਨ ਵੀ ਹੈਗੀ ਹੈ, ਉਹਦੇ ਫ੍ਰੀ ਡਾਇਗਨੋਸਟਿਕ ਟੈਸਟ ਵੀ ਹੈਗੇ ਹੈ, ਜਿਹਦੇ ਨਾਲ ਪੂਰਾ ਉਹਨਾਂ ਦਾ ਡਾਇਗਨੋਸਿਸ ਬਣਾ ਕੇ ਉਹਨਾਂ ਦੀ ਟਰੀਟਮੈਂਟ ਕੀਤੀ ਜਾ ਸਕਦੀ ਹੈ। ਇਸ ਲਈ ਆਪਾਂ ਨੂੰ ਇਹ ਪੇਸ਼ੈਂਟਸ ਤੋਂ, ਜਿਵੇਂ ਕਿ ਸਰ ਨੇ ਦੱਸਿਆ, ਡਾਕਟਰ ਗੁਰਪ੍ਰੀਤ ਸਰ ਨੇ, ਕਿ ਆਪਾਂ ਇਹਨਾਂ ਤੋਂ ਨਫ਼ਰਤ ਨਹੀਂ ਕਰਨੀ ਹੈ, ਆਪਾਂ ਇਹਨਾਂ ਦੀ ਬਲਕਿ ਹੈਲਪ ਕਰਨੀ ਹੈ ਕਿ ਇੱਥੇ ਹਸਪੀਟਲ ਜਾ ਕੇ ਤੁਸੀਂ ਆਪਣੀ ਟਰੀਟਮੈਂਟ ਕਰਵਾਓ ਤੇ ਇੱਕ ਕਿਉਰੇਬਲ ਹੈ, ਤਾਂ ਵੀ ਆਪਾਂ ਬਸ ਇਹਨਾਂ ਨਾਲ ਡਿਸਕ੍ਰਿਮੀਨੇਟ ਨਹੀਂ ਕਰਨਾ। ਬਾਕੀ ਜੋ ਤੁਹਾਡੀ ਤਰਫ ਤੋਂ ਇਹ ਕੰਮ ਕੀਤਾ ਗਿਆ, ਬਹੁਤ ਹੀ ਸ਼ਲਾਘਾ ਵਾਲਾ ਕੰਮ ਹੈ ਕਿ ਇਹਨਾਂ ਦੀ ਹੈਲਪ ਕਰਨੀ ਜਾਂ ਇਹਨਾਂ ਨੂੰ ਐਪਰੀਸ਼ੀਏਟ ਕਰਨਾ। Thank you.
ਅ, ਮੇਰਾ ਨਾਮ ਡਾਕਟਰ ਗੁਰਪ੍ਰੀਤ ਸਿੰਘ ਨਾਗਰਾ ਹੈ। ਮੈਂ ਜ਼ਿਲ੍ਹਾ ਟੀਬੀ ਅਫਸਰ ਅਤੇ ਜ਼ਿਲ੍ਹਾ ਏਡਜ਼ ਕੰਟਰੋਲ ਅਫਸਰ ਪਟਿਆਲਾ ਹੈਗਾ। ਇਨ ਐਡੀਸ਼ਨ ਐਸਐਮਓ ਕੌਲੀ ਦਾ ਵੀ ਮੈਂ ਕਾਰਜਭਾਰ ਸੰਭਾਲਿਆ ਹੋਇਆ ਹੈਗਾ। ਜਿੱਦਾਂ ਅੱਜ ਦਾ ਜੋ ਫੰਕਸ਼ਨ ਪ੍ਰੈਸ ਕਲੱਬ ਰਾਜਪੁਰਾ ਵੱਲੋਂ ਕੀਤਾ ਗਿਆ ਹੈ, ਅ, ਇੱਕ ਬਹੁਤ ਵਧੀਆ ਉੱਦਮ ਹੈਗਾ। ਇਹਦੇ ਵਿੱਚ ਜੋ ਕੀਤਾ, ਅਸੀਂ ਸੱਤ ਜਿਹੜੇ ਟੀਬੀ ਦੇ ਮਰੀਜ਼ ਸੀ, ਤਪਦਿਕ ਦੇ ਮਰੀਜ਼ ਸੀ, ਉਹਨਾਂ ਨੂੰ ਫੂਡ ਬਾਸਕਟ ਦਿੱਤੀਆਂ ਗਈਆਂ ਨੇ। ਉਸ ਦਾ ਮਤਲਬ ਇਹ ਇਹਨੂੰ ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਹੁਣ ਪ੍ਰੈਸ ਕਲੱਬ ਰਾਜਪੁਰਾ ਹੈਗਾ, ਇਹ ਇੱਕ ਐਜ਼ ਨਿਕਸ਼ੇ ਮਿੱਤਰਾ ਰਜਿਸਟਰ ਹੋ ਗਿਆ। ਨਿਕਸ਼ੇ ਮਿੱਤਰਾ ਦਾ ਮਤਲਬ ਹੀ ਇਹ ਹੈ, ਅ, ਨਿਕਸ਼ੇ ਮਿੱਤਰਾ ਉਹ ਅ, ਹਸਤੀ ਹੈ ਜਿਹੜੀ ਕਿ ਇੰਡੀਵਿਜੂਅਲ ਤੌਰ ਤੇ ਇੱਕ ਆਮ ਆਦਮੀ ਵੀ ਹੋ ਸਕਦਾ ਹੈ, ਕੋਈ ਫੈਕਟਰੀ ਵੀ ਹੋ ਸਕਦੀ ਹੈ, ਕੋਈ ਇੰਸਟੀਟਿਊਸ਼ਨ ਹੋ ਸਕਦੀ ਹੈ, ਸਮਾਲ ਸਕੇਲ ਇੰਡਸਟਰੀਜ਼ ਹੋ ਸਕਦੀਆਂ ਨੇ, ਸਕੂਲ ਹੋ ਸਕਦੇ ਨੇ। ਕੋਈ ਬੰਦਾ ਟੀਬੀ ਦੇ ਮਰੀਜ਼ ਨੂੰ ਗੋਦ ਲੈ ਸਕਦਾ ਹੈ। ਇਹਨੂੰ ਅਸੀਂ ਗੋਦ ਲੈਣਾ ਕਹਿੰਦੇ ਹਾਂ। ਅਗਰ ਦੂਜੇ ਪਾਸੇ ਦੇਖੀਏ, ਸਰਕਾਰ ਵੱਲੋਂ ਇਹ ਸਾਰੇ ਅ, ਪ੍ਰਬੰਧ ਕੀਤੇ ਗਏ ਹਨ ਕਿ ਜਿਹੜਾ ਟੀਬੀ ਦਾ ਮਰੀਜ਼ ਹੈਗਾ, ਉਹਦਾ ਸਮੇਂ ਸਿਰ ਉਹਦਾ ਡਾਇਗਨੋਸਿਸ ਕੀਤਾ ਜਾਵੇ, ਟੀਬੀ ਲੱਭੀ ਜਾਵੇ। ਟੀਬੀ ਲੱਭ ਲੈਤੀ, ਲੱਭਣ ਵਾਸਤੇ ਜੋ ਟੈਸਟ ਹਨ ਉਹ ਫ੍ਰੀ ਹਨ। ਉਸ ਤੋਂ ਬਾਅਦ ਜੋ ਦਵਾਈ ਹੈ, ਉਹ ਵੀ ਸਾਡੇ ਕੋਲ ਹਰੇਕ ਤਰ੍ਹਾਂ ਦੇ ਮਰੀਜ਼ ਲਈ, ਟੀਬੀ ਦੇ ਮਰੀਜ਼ ਲਈ ਫ੍ਰੀ ਹੈਗੀ ਹੈ। ਉਸ ਤੋਂ ਬਾਅਦ ਸਰਕਾਰ ਵੱਲੋਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਉਹਦੇ ਬੈਂਕ ਅਕਾਊਂਟ ਦੇ ਵਿੱਚ, ਆਪਾਂ ਡੀਬੀਟੀ ਕਹਿੰਦੇ ਹਾਂ, ਡਾਇਰੈਕਟ ਬੈਂਕ ਟ੍ਰਾਂਸਫਰ ਜਾਂ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਅਸੀਂ ਕਰਦੇ ਹਾਂ। ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਟੀਬੀ ਮੁਕਤ ਅਭਿਯਾਨ ਹੈਗਾ ਜਿਹੜਾ, ਉਹਦੇ ਤਹਿਤ ਨਿਕਸ਼ੇ ਮਿੱਤਰਾ ਵਾਲੀ ਜਿਹੜੀ ਅਸੀਂ ਇੱਕ ਪੁਆਇੰਟ ਲੈ ਕੇ ਆਏ ਸੀ। ਉਹਦੇ ਵਿੱਚ ਇਹੀ ਸੀਗਾ ਵੀ ਜਿਹੜੇ ਮਰੀਜ਼, ਕਿਉਂਕਿ ਜਦੋਂ ਅਸੀਂ ਦਵਾਈ ਸ਼ੁਰੂ ਕਰਦੇ ਹਾਂ ਤਾਂ ਉਹਦੇ ਨਾਲ ਖੁਰਾਕ ਵੀ ਜ਼ਰੂਰੀ ਹੁੰਦੀ ਹੈ। ਜੇ ਅਸੀਂ ਇਕੱਲੀ ਦਵਾਈ ਸ਼ੁਰੂ ਕਰ ਦਾਂਗੇ, ਸਭ ਕੁਝ ਦੇ ਦਾਂਗੇ, ਕਈ ਵਾਰੀ ਮਰੀਜ਼ ਦਾ ਜਿਹੜਾ ਮਤਲਬ ਮਸਲ ਪੱਠੇ ਇੰਨੇ ਕਮਜ਼ੋਰ ਹੁੰਦੇ ਹਨ, ਦਵਾਈ ਵੀ ਅਸਰ ਨਹੀਂ ਕਰਦੀ। ਇਸ ਕਰਕੇ ਖਾਸ ਤੌਰ 'ਤੇ ਪ੍ਰੋਟੀਨ, ਜਿਹੜੇ ਇਹ ਸੱਤ ਅਸੀਂ ਫੂਡ ਬਾਸਕਟ ਦਿੱਤੀਆਂ ਨੇ, ਇਹਨਾਂ ਵਿੱਚ ਇਹੀ ਖਿਆਲ ਰੱਖਿਆ ਗਿਆ ਹੈ ਵੀ ਇਹਨਾਂ ਵਿੱਚ ਪ੍ਰੋਟੀਨ ਵੀ ਹੋਵੇ। ਸੱਤ ਅੱਠ ਤਰ੍ਹਾਂ ਦੀਆਂ ਚੀਜ਼ਾਂ ਨੇ, ਦਾਲਾਂ ਵੀ ਨੇ, ਸੋਇਆਬੀਨ ਵੀ ਹੈ, ਗੁੜ ਵੀ ਹੈ, ਤੇਲ ਵੀ ਹੈ, ਅਤੇ ਜੇ ਕੋਈ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿਹੜਾ ਨੋਨ ਵੈਜ ਹੁੰਦਾ ਉਹਨੂੰ ਆਂਡੇ ਵੀ ਦੇ ਦਿੱਤੇ ਜਾਂਦੇ ਨੇ। ਮਤਲਬ ਇਹ ਤਾਂ ਹੈ ਵੀ ਜਿਹੜੀ ਸਾਡੀ ਦਵਾਈ ਸਮੇਂ ਸਿਰ ਜਲਦੀ ਅਸਰ ਕਰੇ ਤਾਂ ਕਿ ਉਹਦੀ ਟੀ ਵੀ ਜਿਹੜੀ ਟੀ ਵੀ ਹੈ ਛੇ ਮਹੀਨਿਆਂ ਦੇ ਵਿੱਚ ਵਿੱਚ ਹਰ ਹਾਲਤ ਵਿੱਚ ਠੀਕ ਹੋ ਜਾਏ। ਅਗਰ ਫੂਡ ਦਾ ਨਹੀਂ ਇੰਤਜ਼ਾਮ ਕੀਤਾ ਜਾਏਗਾ ਤਾਂ ਉਹੀ ਟੀ ਵੀ ਨੌ ਮਹੀਨੇ ਲੈ ਲੇਗੀ ਠੀਕ ਹੋਣ ਨੂੰ, ਜਾਂ ਉਹ ਮਰੀਜ਼ ਦਵਾਈ ਛੱਡ ਦੇਵੇਗਾ, ਜਾਂ ਮੌਤ ਵੀ ਹੋ ਸਕਦੀ ਹੈ।
ਸਰ, ਇਸ ਤੋਂ ਇਲਾਵਾ ਜਿੱਦਾਂ ਦਾ ਰਾਜਪੁਰਾ ਪ੍ਰੈਸ ਕਲੱਬ ਨੇ ਆਪਣੇ ਟੀਬੀ ਵਾਲੇ ਮਰੀਜ਼ ਅਡੋਪਟ ਕੀਤੇ ਹੈ, ਹੋਰ ਵੀ ਤੁਹਾਡੀ ਨਿਗਾਹ 'ਚ ਕੋਈ ਇੱਦਾਂ ਦੀ ਸੰਸਥਾ ਹੈ ਜਿਨ੍ਹਾਂ ਨੇ ਕਿ ਅਡੋਪਟ ਕਰਕੇ ਉਹਨਾਂ ਨੂੰ ਇਹ ਆਪਣਾ ਡਾਈਟ ਦੇ ਰਹੇ ਨੇ?
ਹਾਂਜੀ, ਇਹਦੇ ਵਿੱਚ ਸਾਡੇ ਪਟਿਆਲੇ ਤੋਂ ਮਿਸਟਰ ਵਿਜੇ ਗੋਇਲ ਹੈਗੇ, ਉਹਨਾਂ ਦੀ ਐਨ ਜੀ ਓ ਹੈਗੀ ਹੈ, ਪਟਿਆਲਾ ਵੈਲਫੇਅਰ ਸੁਸਾਇਟੀ ਹੈਗੀ ਹੈ। ਸਾਡੇ ਇਸ ਵਕਤ ਚੌਂਹਠ ਦੇ ਕਰੀਬ ਸਾਡੇ ਕੋਲ, ਚਾਹੇ ਇੰਡੀਵਿਜੂਅਲ ਤੌਰ 'ਤੇ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਮੈਂ ਵੀ ਪੇਸ਼ੈਂਟ ਗਿਆਰਾਂ ਪੇਸ਼ੈਂਟ ਅਡੋਪਟ ਕੀਤੇ ਸੀ, ਸਾਡੇ ਹੋਰ ਡਾਕਟਰ ਸਾਹਿਬਾਨ ਹੈਗੇ ਨੇ, ਸਿਵਲ ਸਰਜਨ ਦਫ਼ਤਰ ਤੋਂ ਹੈਗੇ ਨੇ, ਫੈਕਟਰੀਆਂ ਦੇ ਹੈਗੇ ਨੇ, ਮਤਲਬ ਇੱਦਾਂ ਚੱਲ ਰਹੇ ਨੇ ਜੀ। ਅਸੀਂ ਅਵੇਅਰ ਤੁਹਾਡੇ ਹੁਣ ਅੱਜ ਦਾ ਸਾਨੂੰ ਬੜਾ ਵਧੀਆ ਮੌਕਾ ਮਿਲਿਆ, ਤੁਹਾਡੇ ਸਾਰੇ ਪ੍ਰੈਸ ਦੇ ਨੁਮਾਇੰਦੇ ਹੈਗੇ ਹੋ ਤੁਸੀਂ, ਤੁਹਾਡੇ ਥਰੂ ਇਹ ਖਬਰ ਜਾਏਗੀ ਤਾਂ ਇਹਦਾ ਬਹੁਤ ਹੀ ਸਾਨੂੰ ਬੈਨੀਫਿਟ ਹੋਏਗਾ। ਕਈ ਗੱਲਾਂ ਇਹ ਹੁੰਦੀਆਂ, ਕਈ ਦਫਾ ਬੰਦੇ ਤਿਆਰ ਹੁੰਦੇ ਆ ਜੀ ਕੰਮ ਕਰਨ ਨੂੰ, ਮਤਲਬ ਡੋਨੇਟ ਕਰਨ ਨੂੰ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਜਾਂ ਜਰੀ ਚੈਨਲ ਨਹੀਂ ਪਤਾ ਹੁੰਦਾ। ਇਸ ਕਰਕੇ ਬਹੁਤ ਵਧੀਆ ਤੁਹਾਡਾ ਉੱਦਮ ਹੈਗਾ ਜੀ। ਮੈਂ ਇਹ ਮੌਕਾ ਇਹ ਤੁਹਾਨੂੰ ਧੰਨਵਾਦ ਕਰਨ ਦਾ ਵੀ ਮੈਂ ਉਹ ਕਰਦਾ ਹੈਗਾ।
ਸਰ, ਟੀਬੀ ਦੇ ਮਰੀਜ਼ਾਂ ਦੇ ਲੱਛਣ ਕੀ ਹੁੰਦੇ ਆ?
ਦੇਖੋ, ਜੋ ਟੀ ਬੀ ਦੇ ਮਰੀਜ਼ ਦੇ ਟੀ ਬੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਇੱਕ ਤਾਂ ਅਸੀਂ ਫੇਫੜੇ ਵਾਲੀ ਟੀ ਬੀ ਕਹਿੰਦੇ ਹਾਂ, ਇੱਕ ਅਸੀਂ ਕਹਿੰਦੇ ਹਾਂ ਫੇਫੜੇ ਨੂੰ ਛੱਡ ਕੇ ਬਾਕੀ ਅੰਗਾਂ ਦੀ ਟੀ ਬੀ। ਆਪਾਂ ਬੈਠੇ ਹਾਂ ਅਤੇ ਕਈਆਂ ਨੂੰ ਇਹ ਨਹੀਂ ਪਤਾ, ਕਈ ਤਾਂ ਇਹੀ ਸਮਝਦੇ ਨੇ ਵੀ ਜਿਹਨੂੰ ਬਲਗਮ ਆਉਂਦੀ ਹੈ, ਥੁੱਕ ਆਉਂਦਾ, ਕਮਜ਼ੋਰ ਜਿਹਾ ਮਰੀਜ਼ ਹੈ, ਬਰੀਕ ਜਿਹਾ ਹੈਗਾ, ਉਹੀ ਟੀ ਬੀ ਦਾ ਮਰੀਜ਼ ਹੁੰਦਾ। ਨਹੁੰ ਅਤੇ ਵਾਲਾਂ ਨੂੰ ਛੱਡ ਕੇ ਹਰੇਕ ਚੀਜ਼ ਦੀ ਟੀ ਬੀ ਹੁੰਦੀ ਹੈ। ਤੁਸੀਂ ਹੁਣ ਦੇਖ ਲਓ ਕਿੰਨੀ ਤਰ੍ਹਾਂ ਦੀ ਟੀ ਬੀ ਹੋਏਗੀ। ਜਿਹੜੀ ਮੁੱਢਲੀ ਟੀ ਬੀ ਹੈ, ਜਿਹਦੇ ਸਾਡਾ ਜ਼ਿਆਦਾ ਜ਼ੋਰ ਹੈਗਾ, ਉਹ ਉਹ ਹੈਗੀ ਹੈ ਜਿਹੜੀ ਇੱਕ ਤੋਂ ਦੂਸਰੇ ਨੂੰ ਫੈਲਦੀ ਹੈ। ਉਹ ਕਿਹੜੀ ਫੈਲਦੀ ਹੈ? ਜਿਹੜੀ ਬਲਗਮ ਵਾਲੀ ਹੁੰਦੀ ਹੈ। ਇਹਦੇ ਮੁੱਢਲੇ ਲੱਛਣ ਹੈਗੇ ਨੇ ਜੀ, ਅਸੀਂ ਦੋ ਹਫ਼ਤਿਆਂ ਤੋਂ ਵੱਧ ਖਾਂਸੀ, ਲਗਾਤਾਰ ਖਾਂਸੀ ਦਾ ਆਉਣਾ ਜਿਹੜੀ ਕਿ ਆਮ ਦਵਾਈਆਂ ਨਾਲ ਠੀਕ ਨਹੀਂ ਹੁੰਦੀ। ਉਸ ਤੋਂ ਬਾਅਦ ਦੋ ਹਫ਼ਤਿਆਂ ਤੋਂ ਵੱਧ ਬੁਖਾਰ ਲਗਾਤਾਰ ਹੋਣਾ, ਖੂਨ ਦੀ ਉਲਟੀ ਆਉਣੀ, ਭੁੱਖ ਦਾ ਨਾ ਲੱਗਣਾ, ਵਜ਼ਨ ਦਾ ਘਟਣਾ, ਠੰਡੇ ਪੀਂਦੇ ਆਪਾਂ ਕਹਿੰਦੇ ਬੁਖਾਰ ਹੋ ਜਾਂਦਾ ਵੀ ਸਵੇਰੇ ਠੀਕ ਹੁੰਦਾ, ਜਿਉਂ-ਜਿਉਂ ਸ਼ਾਮ ਹੁੰਦੀ ਹੈ ਤਾਂ ਉਹਦਾ ਬੁਖਾਰ ਹੋਣਾ ਸ਼ੁਰੂ ਹੋ ਜਾਂਦਾ। ਇਹ ਛੇ ਮੁੱਢਲੇ ਲੱਛਣ ਹੈਗੇ ਨੇ। ਅਗਰ ਕਿਸੇ ਨੂੰ ਇਹ ਛੇ ਦੇ ਛੇ ਹੈਗੇ ਨੇ ਜਾਂ ਇਹਨਾਂ ਵਿੱਚੋਂ ਇੱਕ ਵੀ ਹੈਗਾ, ਦੋ ਵੀ ਹੈਗਾ, ਤਾਂ ਸਾਨੂੰ ਉਹ ਮਰੀਜ਼ 'ਤੇ ਸ਼ੱਕ ਕਰਨਾ ਪਏਗਾ। ਸ਼ੱਕ ਕੀ ਮਤਲਬ, ਅਸੀਂ ਉਹਨੂੰ ਕਹਾਂਗੇ ਵੀ ਇਹਨੂੰ ਟੀ ਬੀ ਤਾਂ ਨਹੀਂ ਹੋ ਗਈ। ਜਦੋਂ ਤੱਕ ਸਾਡੇ ਦਿਮਾਗ 'ਚ ਇਹ ਨਹੀਂ ਆਊਗਾ ਵੀ ਇਹਨੂੰ ਟੀ ਬੀ ਤਾਂ ਨਹੀਂ ਹੋ ਗਈ, ਅਸੀਂ ਡਾਕਟਰ ਕੋਲ ਨਹੀਂ ਜਾਵਾਂਗੇ। ਇਸ ਕਰਕੇ ਸਭ ਤੋਂ ਜ਼ਿਆਦਾ ਤੁਹਾਡਾ ਕੁਐਸਚਨ ਬੜਾ ਵਧੀਆ ਸੀ। ਜਦੋਂ ਤੱਕ ਸਾਨੂੰ ਪਤਾ ਹੀ ਨਹੀਂ ਹੋਊਗਾ ਵੀ ਟੀ ਬੀ ਦੇ ਲੱਛਣ ਕੀ ਹਨ, ਅਸੀਂ ਟੀ ਬੀ ਕਿੱਦਾਂ ਲੱਭ ਪਾਵਾਂਗੇ? ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਲੱਛਣ ਨੇ, ਫਿਰ ਸਾਡਾ ਫਰਜ਼ ਬਣਦਾ ਹੈਗਾ ਵੀ ਅਸੀਂ ਜੋ ਵੀ ਨੇੜੇ ਦਾ ਤੁਹਾਡਾ ਹਸਪਤਾਲ ਹੈਗਾ ਉੱਥੇ ਜਾਈਏ, ਜਾ ਕੇ ਆਪਾਂ ਜੋ ਵੀ ਲੋੜੀਂਦੀ ਟੈਸਟ ਹੈਗੇ ਨੇ, ਜਿਵੇਂ ਡਾਕਟਰ ਸਾਹਿਬ ਵੱਲੋਂ ਕਿਹਾ ਜਾਂਦਾ, ਉਹ ਆਪਾਂ ਇਨਵੈਸਟੀਗੇਟ ਕਰਾਈਏ। ਇਹਦੇ ਵਿੱਚ ਇਹੀ ਹੈ ਵੀ ਆਪਾਂ ਇਹਨੂੰ ਡਿਲੇ ਨਾ ਕਰੀਏ। ਅਗਰ ਸਾਨੂੰ ਪਤਾ ਲੱਛਣ ਹੈਗੇ ਨੇ, ਅਸੀਂ ਕਹੀਏ ਚਲੋ ਦਵਾਈ ਲੈ ਲਈ, ਮਹੀਨਾ ਦੋ ਮਹੀਨੇ, ਇਹ ਦੇਖਿਆ ਗਿਆ ਹੈ ਅਗਰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਹੁਣ ਟੈਸਟ ਕਰਾ ਲੈਂਦੇ ਹਾਂ, ਜਲਦੀ ਟੀ ਬੀ ਲੱਭ ਲੈਂਦੇ ਹਾਂ, ਉਹ ਜਲਦੀ ਠੀਕ ਹੋ ਜਾਂਦਾ। ਜਿਹੜੇ ਅਣਗਹਿਲੀ ਕਰਦੇ ਨੇ, ਤਿੰਨ ਚਾਰ ਮਹੀਨੇ ਇੱਦਾਂ ਟੱਕਰਾਂ ਮਾਰਦੇ ਰਹਿੰਦੇ ਆ, ਪਿੰਡ 'ਚ ਦਵਾਈ ਲੈ ਲਈ, ਛੋਟੇ ਹਸਪਤਾਲ, ਫਿਰ ਵੱਡੇ, ਮਤਲਬ ਉਹ ਉਹਨਾਂ ਦੀ ਟੀ ਬੀ ਲੇਟ ਠੀਕ ਹੁੰਦੀ ਹੈ ਜਾਂ ਵਿਗੜ ਜਾਂਦੀ ਹੈ। ਇਸ ਕਰਕੇ ਇਹ ਟਾਈਮ ਲਿਮਿਟ ਬੜੀ ਜ਼ਰੂਰੀ
ਸਰ, ਕਿੰਨੀ ਕੁ ਰੇਸ਼ੋ ਹੈ ਇਸ ਟਾਈਮ ਟੀਬੀ ਦੇ ਮਰੀਜ਼ਾਂ ਦੀ?
ਹੈ। ਰੇਸ਼ੋ ਮਤਲਬ ਦੇਖੋ, ਅਗਰ ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲੇ ਜੋ ਸਾਡਾ ਟਾਰਗੇਟ ਹੈਗਾ ਸਾਲ ਦਾ ਸਤਾਹਠ ਸੌ ਹੈਗਾ। ਅਸੀਂ ਸਾਲ ਦੇ ਵਿੱਚ ਸਤਾਹਠ ਸੌ ਮਰੀਜ਼ ਲੱਭਣੇ ਹੈ। ਉਹਦੇ ਵਿੱਚੋਂ ਜਿਹੜੇ ਬ- ਫੇਫੜੇ ਵਾਲੇ ਅਲੱਗ ਹੁੰਦੇ ਆ ਅਤੇ ਦੂਸਰੇ ਅਲੱਗ ਹੁੰਦੇ। ਅਤੇ ਹੁਣ ਤੱਕ ਅਸੀਂ ਤਕਰੀਬਨ ਅੱਜ ਦੀ ਡੇਟ ਦੇ ਵਿੱਚ ਅਸੀਂ ਪੱਚੀ ਸੌ ਦੇ ਕਰੀਬ ਸਾਡੇ ਆ ਚੁੱਕੇ ਆ।
ਸਰ, ਇਹ ਇਹ ਹੁੰਦੀ ਕਿਉਂ ਹੈ?
ਉਹ ਹਾਂਜੀ,
ਕਾਰਨ ਕੀ ਇਹਦਾ ਮੇਨ?
ਕਾਰਨ ਇਹਦਾ ਦੀ ਸਾਡਾ ਦੇਖੋ, ਕੋਈ ਵੀ ਬਿਮਾਰੀ ਹੈ ਉਹ ਫੈਲਣ ਦਾ ਤਰੀਕਾ ਹੁੰਦਾ। ਕਈ ਕਹਿੰਦੇ ਆ ਕੀਟਾਣੂ, ਜਿਹੜੇ ਕੀਟਾਣੂਆਂ ਦਾ ਨਾਂ ਲੈਂਦੇ, ਕਈ ਤਾਂ ਬੈਕਟੀਰੀਆ ਹੁੰਦੇ ਨੇ, ਜੀਵਾਣੂ ਕਹਿੰਦੇ ਆ, ਕਈ ਵਾਇਰਸ ਹੁੰਦੇ ਨੇ, ਵਿਸ਼ਾਣੂ ਕਹਿੰਦੇ ਆ, ਕਈ ਜਿਵੇਂ ਮਲੇਰੀਆ ਹੈਗਾ, ਇਹ ਵੈਕਟਰ ਬੋਰਨ ਹੈਗਾ, ਹੈ ਨਾ, ਡੈਂਗੀ ਹੈਗਾ। ਅਤੇ ਜਿਹੜੀ ਇਹ ਸਾਡੀ ਹੈਗੀ ਹੈ ਬੈਕਟੀਰੀਅਲ ਡਿਜ਼ੀਜ਼ ਹੈਗੀ ਹੈ। ਇੱਕ ਬੈਕਟੀਰੀਆ ਹੈਗਾ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ, ਇਹ ਸਰੀਰ ਦੇ ਅੰਦਰ ਜਦੋਂ ਦਾਖਲ ਹੁੰਦਾ, ਵਧੀਆ ਕੁਐਸਚਨ ਹੈ ਵੀ ਕਿੱਦਾਂ ਹੁੰਦਾ। ਹੁਣ ਅਸੀਂ ਬੈਠੇ ਹਾਂ ਸਾਰੇ, ਸਪੋਜ਼ ਕਰੋ ਬੈਕਟੀਰੀਆ।
ਰਾਜਪੁਰਾ ਪ੍ਰੈਸ ਕਲੱਬ ਵੱਲੋਂ ਜਿਹੜਾ ਹੈ ਅੱਜ ਉਪਰਾਲਾ ਕੀਤਾ ਗਿਆ ਹੈ।
ਸਰ, ਮੈਂ ਆਪਣਾ ਦੇ ਰਾਜਪੁਰਾ ਪ੍ਰੈਸ ਕਲੱਬ ਦੇ ਬਿਹਾਫ 'ਤੇ ਸਭ ਤੋਂ ਪਹਿਲਾਂ ਤਾਂ ਡਾਕਟਰ ਨਾਗਰਾ ਜੀ ਦਾ, ਡਾਕਟਰ ਅਮਨਦੀਪ ਜੀ ਦਾ, ਡਾਕਟਰ ਪ੍ਰਵਿੰਦਰ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਸਮਾਂ ਕੱਢਿਆ ਔਰ ਸਾਨੂੰ ਇਹ ਅ, ਮੌਕਾ ਦਿੱਤਾ ਜਿਹੜੇ ਟੀ ਬੀ ਪੇਸ਼ੈਂਟਸ ਹੈ ਉਹ ਉਹਨਾਂ ਨੂੰ ਅਡਾਪਟ ਕਰਨ ਦਾ as far as diet is concerned. So ਅਸੀਂ ਅੱਜ ਸਾਡੇ ਕਲੱਬ ਨੇ ਸੱਤ ਪੇਸ਼ੈਂਟਸ ਨੂੰ ਅਡਾਪਟ ਕੀਤਾ for a period of seven months, we ਇਸ ਰੈਗੂਲਰ ਬੇਸਿਸ 'ਤੇ ਉਹਨਾਂ ਨੂੰ ਅਸੀਂ ਜਿਹੜੀਆਂ ਉਹਨਾਂ ਦੀ ਨਿਊਟ੍ਰੀਸ਼ੀਅਸ ਡਾਈਟ ਜਿਹੜੀ ਆ ਉਹ ਦੇਣ ਜਾ ਰਹੇ ਹਾਂ। ਅਤੇ ਇਸ ਮੌਕੇ 'ਤੇ ਮੈਂ ਆਪਣੇ ਸਾਰੇ ਸਾਥੀਆਂ ਦਾ, ਆਪਣੇ ਰਾਜਪੁਰਾ ਪ੍ਰੈਸ ਕਲੱਬ ਦਾ ਸਪੈਸ਼ਲੀ, ਐਕਚੁਅਲੀ ਅਸੀਂ ਪਹਿਲਾਂ ਇਹ ਸੋਚ ਰਹੇ ਸੀ ਵੀ ਕੋਈ ਕੈਂਪ ਲਗਾਈਏ, ਕੋਈ ਬਲੱਡ ਕੈਂਪ ਜਾਂ ਕੋਈ ਹੋਰ ਕੈਂਪ, ਮੈਡੀਕਲ ਕੈਂਪ ਲਗਾਈਏ, ਬਟ ਦੀਪਕ ਜੀ ਦਾ ਧੰਨਵਾਦ, ਇਹਨਾਂ ਨੇ ਇੱਕ ਨਵੀਂ ਚੀਜ਼ ਦਿੱਤੀ ਸੀ ਵੀ ਉਹ ਤਾਂ ਸਾਰੇ ਲਗਾ ਰਹੇ ਹੈ, ਇੱਕ ਇੱਧਰ ਵੀ ਧਿਆਨ ਦਿਆ ਜਾਏ ਟੀਬੀ ਪੇਸ਼ੈਂਟਸ ਵਾਸਤੇ। ਅਤੇ ਉਹਨਾਂ ਨੇ ਫਿਰ ਆਪਣਾ ਰਜੇਸ਼ ਜੀ ਹੋ ਗਏ, ਹੈਰੀ ਜੀ ਹੋ ਗਏ, ਲੱਕੀ, ਸਾਰਿਆਂ ਨੇ ਮਿਲ ਕੇ ਆਪਣਾ, ਰਵਦੀਪ ਜੀ ਹੋ ਗਏ, ਰ ਰਕੇਸ਼ ਜੀ ਹੋ ਗਏ, ਸਾਰਿਆਂ ਨੇ, ਬੇਦੀ ਸਾਹਿਬ ਨੇ, ਸਾਰਿਆਂ ਨੇ ਮਿਲ ਕੇ ਅਸੀਂ ਇੱਕ ਇਹ ਬਣਾਇਆ ਵੀ ਆਪਸ 'ਚ ਇਕੱਠੇ ਹੋ ਕੇ ਅਤੇ ਆਪਣੇ ਕਲੱਬ ਵੱਲੋਂ ਹੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਆਪਣੇ ਇਸ ਪ੍ਰੋਜੈਕਟ ਦੇ ਲਈ ਡੋਰ ਟੂ ਡੋਰ ਕੋਈ ਫੰਡ ਨਹੀਂ ਇਕੱਠੇ ਕਰੇ। ਸਾਡੇ ਕੁਛ ਮੈਂਬਰਸ ਹੈ, ਕੁਛ ਯਾਰ ਦੋਸਤ ਹੈ ਅਤੇ ਉਹਨਾਂ ਨੇ ਰਲ ਮਿਲ ਕੇ, ਆਪਣੇ ਰਿਸ਼ਤੇਦਾਰ ਹੈ, ਉਹਨਾਂ ਨੇ ਰਲ ਕੇ, ਰਵਦੀਪ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ 'ਚ, ਅਤੇ ਉਹਨਾਂ ਨੇ ਸਾਰੇ ਇਕੱਠੇ ਆਪਣੇ ਫੰਡਸ ਆਪ ਹੀ ਅਰੇਂਜ ਕਰਕੇ ਔਰ ਇਸ ਕਰ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ ਨੇਪਰੇ ਚੜ੍ਹਾਉਣ ਜਾ ਰਹੇ ਹਾਂ। So I am really thankful. S D M ਸਾਹਿਬ ਵੀ ਬਸ ਪਹੁੰਚ ਰਹੇ ਹੈ, ਉਹਨਾਂ ਦਾ ਵੀ ਮੈਂ ਇਸ ਮੌਕੇ 'ਤੇ ਸਵਾਗਤ ਵੀ ਕਰਦਾ ਔਰ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਸਰ, ਜਿਹੜੀ ਅੱਜ ਟੀਬੀ ਪੇਸ਼ੈਂਟ ਨੂੰ ਕਿੱਟਾਂ ਵੰਡੀ ਗਈਆਂ, ਇਹ ਸੱਤ ਮਹੀਨੇ ਲਗਾਤਾਰ ਵੰਡੀ ਜਾਣਗੀਆਂ ਔਰ ਟੀਬੀ ਪੇਸ਼ੈਂਟ ਇਹੀ ਰਹਿਣਗੇ ਜਾਂ ਚੇਂਜ ਹੋਣਗੇ?
ਨਹੀਂ, ਟੀਬੀ ਪੇਸ਼ੈਂਟਸ ਇਹ ਆਪਾਂ ਅਡੋਪਟ ਕੀਤੇ ਹੈ, ਪੇਸ਼ੈਂਟਸ ਇਹੀ ਰਹਿਣਗੇ ਔਰ ਸੱਤ ਮਹੀਨੇ ਰੈਗੂਲਰ ਇਹਨਾਂ ਨੂੰ ਜਿਹੜਾ ਦਿੱਤਾ ਜਾਏਗਾ, ਡਾਈਟ ਕਿਟਸ ਦਿੱਤੀਆਂ ਜਾਣਗੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।